ਆਪਣੇ ਜਮਹੂਰੀਅਤ ਦੇ ਹੱਕਾਂ ਦੀ ਰਾਖੀ ਲਈ 1 ਅਕਤੂਬਰ ਤੋਂ ਪੰਜਾਬ ਭਰ ਦੀਆਂ ਸਾਰੀਆਂ ਦਾਣਾ ਮੰਡੀਆਂ ਅਣਮਿੱਥੇ ਸਮੇਂ ਲਈ ਬੰਦ ਰੱਖਣ ਦੇ ਕੀਤੇ ਐਲਾਨ ਤੋਂ ਬਾਅਦ ਆੜ੍ਹਤੀ ਐਸੋਸੀਏਸ਼ਨ ਫਗਵਾੜਾ ਵੱਲੋਂ ਦੂਸਰੇ ਦਿਨ ਵੀ ਦਾਣਾ ਮੰਡੀ ਬੰਦ ਰੱਖ ਕੇ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ। ਇਸ ਦੌਰਾਨ ਜਿੱਥੇ ਸਮੂਹ ਆੜ੍ਹਤੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਖਿਆ ਕਿ ਉਹਨਾਂ ਦੀਆਂ ਜੋ 10 ਮੰਗਾਂ ਹਨ, ਉਹਨਾਂ ਮੰਗਾਂ ਨੂੰ ਲੈ ਕੇ ਹੀ ਇਹ ਹੜਤਾਲ ਅਣਮਿੱਥੇ ਸਮੇਂ ਲਈ ਕੀਤੀ ਗਈ ਹੈ। ਬੁਲਾਰਿਆਂ ਨੇ ਆਖਿਆ ਕਿ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਉਹਨਾਂ ਵੱਲੋਂ ਬੀਤੇ ਦਿਨ ਮੰਗ ਪੱਤਰ ਵੀ ਭੇਜਿਆ ਗਿਆ ਸੀ, ਪਰ ਉਸ ਸਭ ਦੇ ਬਾਵਜੂਦ ਵੀ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਗਿਆ। ਧਰਨਾਕਾਰੀਆਂ ਨੇ ਆਖਿਆ ਕਿ ਅਗਰ ਉਹਨਾਂ ਦੀਆਂ ਹੱਕੀ ਮੰਗਾਂ ਨੂੰ ਪੂਰਾ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ ਵਿੱਚ ਯੂਨੀਅਨ ਵੱਲੋਂ ਪੰਜਾਬ ਭਰ ਵਿੱਚ ਇਸ ਤੋਂ ਵੀ ਤਿੱਖਾ ਸੰਘਰਸ਼ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਸਾਰਾ ਸਾਰਾ ਡਿਸਟ੍ਰਿਕਟ ਕਪੂਰਥਲਾ ਨਹੀਂ ਬਲਕਿ ਪੂਰਾ ਪੰਜਾਬ ਕੰਪਲੀਟ ਤੌਰ ਤੇ ਬੰਦ ਆ। ਸਰਕਾਰ ਧੱਕੇਸ਼ਾਹੀ ਕਰਕੇ ਜਿਹੜੇ ਉਹਨਾਂ ਦੇ ਕੋਈ ਚਮਚੇ ਆ ਜਾਂ ਜਿਹੜਾ ਨੂੰ ਉਹਨਾਂ ਨੇ ਕੋਈ ਲੋਲੀਪੋਪ ਦਿੱਤੇ ਹੋ ਆ, ਉਹ ਬੰਦੇ ਸਾਡੇ ਜਮਾਤ ਦੇ ਵਿੱਚ ਸੀਗੇ। ਕਾਲੀਆਂ ਭੇਡਾਂ ਹਰ ਜਗ੍ਹਾ ਹੁੰਦੀਆਂ। ਉਹਨਾਂ ਨੇ ਉਹਨਾਂ ਕੋਲ ਕੱਲ੍ਹ ਧੱਕੇ ਦੇ ਨਾਲ, ਉਹਨਾਂ ਦਾ ਮਨ ਨਹੀਂ ਮੰਨਦਾ ਸੀ, ਨਾ ਉਹ ਮੌਕੇ ਤੇ ਸੀ, ਪਰ ਧੱਕੇ ਦੇ ਨਾਲ ਉਹਨਾਂ ਦੀ ਦੁਕਾਨਾਂ ਤੇ ਜਾ ਕੇ ਉਹਨਾਂ ਕੋਲ ਪਰਚੇਜ ਪਵਾਈ, ਕਿਉਂਕਿ ਜਦੋਂ ਕਿਸੇ ਮੰਤਰੀ ਨੇ, ਐਮਐਲਏ ਨੇ ਕਿਸੇ ਨੂੰ ਕੋਈ ਪੋਲੀਟੀਕਲ ਮਾਨ ਸਨਮਾਨ ਦਿੱਤਾ ਹੁੰਦਾ ਤਾਂ ਉਹ ਬੰਦੇ ਦੀਆਂ ਜ਼ਰੂਰ ਥੋੜ੍ਹੀਆਂ ਅੱਖਾਂ ਨੀਵੀਆਂ ਹੋ ਜਾਂਦੀਆਂ। ਉਹ ਕਹਿੰਦਾ, ਯਾਰ, ਇਸ ਬੰਦੇ ਨੇ ਮੇਰਾ ਮਾਨ ਸਨਮਾਨ ਵਧਾਇਆ ਸੀ। ਪਰ ਉਹਨਾਂ ਨੇ ਇਸ ਗੱਲ ਦੀ ਬੇਨਤੀ ਕੀਤੀ ਐਮਐਲਏ ਸਾਹਿਬਾਨਾਂ ਨੂੰ, ਮੰਤਰੀ ਸਾਹਿਬਾਨਾਂ ਨੂੰ, ਆਪਣਿਆਂ ਨੂੰ ਵੀ ਸਾਨੂੰ ਸਾਡੀ ਜਮਾਤ ਚੋਂ ਬਾਹਰ ਨਾ ਕੱਢੋ। ਇਹ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਕੱਲ੍ਹ ਨੂੰ ਅਸੀਂ ਰਹਿਣਾ, ਸਾਰੀ ਉਮਰ ਆੜ੍ਹਤ ਕਰਨੀ ਆ। ਦੁਕਾਨਦਾਰ ਕੋਈ ਇੱਕ ਦੋ ਦਿਨ ਲਈ ਦੁਕਾਨ ਤਾਂ ਕਰਦਾ ਨਹੀਂ, ਜਾਂ ਇੱਕ ਦੋ ਸੀਜ਼ਨ ਲਈ ਨਹੀਂ ਕਰਦਾ, ਉਹ ਤਾਂ ਜ਼ਿੰਦਗੀ ਭਰ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ। ਤੇ ਅਸੀਂ ਇਹਨਾਂ ਭਾਈਚਾਰੇ 'ਚ ਰਹਿਣਾ, ਮੈਨੂੰ ਇਕੱਲੇ ਦੀ ਤੁਸੀਂ ਮੇਰੇ ਕੋਲ ਪਰਚੇਜ ਪਵਾ ਰਹੇ ਆ ਤੇ ਮੈਂ ਮੁੜ ਕੇ ਇਹਨਾਂ ਭਾਈਚਾਰੇ ਨੂੰ ਕੀ ਮੂੰਹ ਦਿਖਾਊਂਗਾ? ਕੱਲ੍ਹ ਨੂੰ ਦੁੱਖ ਸੁੱਖ ਹੋ ਗਿਆ ਤੇ ਮੈਂ ਕੀ ਕਰੂੰਗਾ? ਪੰਜਾਬ ਦੇ ਵਿੱਚ ਇਹ ਵੀ ਚਰਚਾ ਚੱਲੀ ਆ ਵੀ ਜੇ ਕਿਸੇ ਸਾਡੇ ਆੜ੍ਹਤੀਏ ਵੀਰ ਨੇ ਇਦਾਂ ਦੇ ਪ੍ਰੈਸ਼ਰ ਥੱਲੇ ਆ ਕੇ ਕੋਈ ਗੱਲ ਕੀਤੀ ਤਾਂ ਹੋ ਸਕਦਾ ਅਸੀਂ ਉਹਦਾ ਸੋਸ਼ਲ ਬਾਈਕਾਟ ਵੀ ਕਰ ਦਈਏ। ਸਾਡਾ ਸਾਰਾ 175 ਤੋਂ 200 ਕਰੋੜ ਦੇ ਕਰੀਬ ਆੜ੍ਹਤ ਬਣਦੀ ਆ। ਅਗਰ ਇਹ ਮਸਲਾ ਹੱਲ ਕਰਨਾ ਚਾਹਣ, ਸਾਡੀ 2.5% ਆੜ੍ਹਤ ਪੂਰੀ ਕਰਨ ਤਾਂ 200 ਕਰੋੜ ਦੇ ਕਰੀਬ ਨਹੀਂ ਸਾਰਾ ਪੈਸਾ ਬਣਨਾ। ਇਹ ਹਜ਼ਾਰਾਂ ਕਰੋੜਾਂ ਰੁਪਏ ਦਾ ਫ੍ਰੀ ਅਨਾਜ ਵੰਡੀ ਜਾਂਦੇ ਆ, ਫੂਡ ਡਿਵੈਲਪਮੈਂਟ ਤੇ ਪੈਸੇ ਲਾਈ ਜਾਂਦੇ ਆ। ਕੀ ਆੜ੍ਹਤੀਆਂ ਦਾ 150, 175 ਕਰੋੜ ਚੁੱਭਦਾ ਇਹਨਾਂ ਨੂੰ?
ਅਸੀਂ ਅੱਜ ਦੂਜੇ ਦਿਨ ਆੜ੍ਹਤੀ ਐਸੋਸੀਏਸ਼ਨ ਵੱਲੋਂ ਧਰਨਾ ਜੋ ਪੰਜਾਬ ਲੈਵਲ ਤੇ ਦੇ ਰਹੇ ਆ, ਉਹਦੇ ਵਿੱਚ ਇਸ ਤਰ੍ਹਾਂ ਆ ਵੀ ਸਾਡੇ ਜਿਹੜੇ ਆੜ੍ਹਤੀ ਵੀਰ ਆ, ਬਹੁਤ ਸਟ੍ਰਿਕਟ ਹੋ ਕੇ ਧਰਨਾ ਦੇ ਰਹੇ ਆ। ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਜਿਹੜਾ ਧਰਨਾ ਦਿੱਤਾ, ਜਦ ਤੱਕ ਸਾਡੀਆਂ ਮੰਗਾਂ, 10 ਮੰਗਾਂ ਦਾ ਮੈਮੋਰੰਡਮ ਸੈਕਟਰੀ ਸਾਹਿਬ ਨੂੰ ਦਿੱਤਾ ਆ, ਡੀਸੀ ਸਾਹਿਬ ਨੂੰ ਵਿੱਚ ਪਹੁੰਚ ਗਿਆ ਜ਼ਿਲ੍ਹਾ ਲੈਵਲ ਤੇ।
ਤੇ ਜਿੰਨਾ ਚਿਰ ਸਾਡੀ ਇੱਕ ਇੱਕ ਮੰਗ ਨਹੀਂ ਮੰਨੀ ਜਾਂਦੀ, ਅਸੀਂ ਓਨਾ ਚਿਰ ਧਰਨੇ ਤੋਂ ਨਹੀਂ ਉੱਠਾਂਗੇ। ਹੋ ਸਕਦਾ ਇਹ ਧਰਨਾ ਹੋਰ ਸਟਰੋਂਗ ਹੋਵੇ, ਸੰਘਰਸ਼ ਰੂਪ ਧਾਰਨ ਕਰ ਲਏ। ਪੰਜਾਬ ਸਰਕਾਰ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਆ ਕਿ ਇਹ ਸੰਘਰਸ਼ ਜਿਹੜਾ ਆ ਬਹੁਤ ਵੱਡਾ ਹੋ ਜਾਣਾ ਆ, ਫਿਰ ਤੁਹਾਡੇ ਤੋਂ ਬਾਹਰ ਹੋ ਜਾਣਾ ਆ। ਇਸ ਕਰਕੇ ਜਿੰਨੀ ਜਲਦੀ ਹੋ ਸਕਦਾ ਸਾਡੇ ਆੜ੍ਹਤੀ ਵੀਰਾਂ ਦੀਆਂ ਜਿੰਨੀਆਂ ਮੰਗਾਂ ਹਾਂ, ਉਹਨਾਂ ਨੂੰ ਵਿਚਾਰ ਕਰੋ, ਨਹੀਂ ਤਾਂ ਇਹਦੇ ਵਿੱਚ ਕਿਸਾਨ, ਹੋਰ ਮਜ਼ਦੂਰ ਔਰ ਆੜ੍ਹਤੀਏ, ਮੁਨੀਮ ਸਾਰੇ ਜਦ ਸੜਕਾਂ ਤੇ ਇਕੱਠੇ ਹੋ ਕੇ ਧਰਨਾ ਦੇਣਗੇ, ਟ੍ਰੈਫਿਕ ਰੁਕ ਜਾਊਗਾ, ਹੋਰ ਸਾਰਾ ਕੰਮ ਹੋ ਜਾਊਗਾ, ਸੜਕਾਂ ਤੇ ਝੋਨਾ ਖਿੱਲਰ ਜਾਊ, ਫਿਰ ਸਰਕਾਰ ਭਗਵੰਤ ਮਾਨ ਨੇ ਜਾਗਣਾ। ਜਾਗਣਾ ਇਸ ਕਰਕੇ ਆ ਵੀ ਕੱਲ੍ਹ ਨੂੰ ਅਸੀਂ ਤਾਂ ਹੁਣ ਤੁਹਾਨੂੰ ਬੜੇ ਪਿਆਰ ਨਾਲ ਸ਼ਾਂਤਮਈ ਧਰਨਾ, ਇੱਦਾਂ ਦਾ ਧਰਨਾ ਕਦੀ ਕਿਸੇ ਨੇ ਦਿੱਤਾ ਨਹੀਂ, ਬੜੇ ਸ਼ਾਂਤਮਈ ਧਰਨੇ ਨਾਲ ਇੱਕ ਸਾਈਡ ਤੇ ਬੈਠੇ, ਨਾ ਕੋਈ ਸੜਕ ਰੋਕੀ ਆ, ਨਾ ਅਸੀਂ ਕੋਈ ਹੋਰ ਰੋਕਿਆ। ਪਰ ਪਰਮਾਤਮਾ ਕਰੇ ਚੜ੍ਹਦੀ ਕਲਾ ਹੋਵੇ ਸਾਡੇ ਆੜ੍ਹਤੀ ਵੀਰਾਂ ਦੀ। ਅਸੀਂ ਜਿੰਨਾ ਚਿਰ ਇੱਕ ਵੀ ਮੰਗ ਸਾਡੀ ਘੱਟ ਮੰਨੀ ਗਈ, ਅਸੀਂ ਧਰਨੇ ਤੋਂ ਨਹੀਂ ਉੱਠਣਾ।